ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਮੇਰੇ ਚੈਨਲ ਵਿੱਚ। ਚਲੋ ਜੀ, ਅੱਜ ਆਪਾਂ ਇੱਕ ਹੋਰ ਬਹੁਤ ਸੌਖਾ ਜਿਹਾ ਡਿਜ਼ਾਈਨ ਬਣਾਉਣਾ ਦੱਸਦੇ ਹਾਂ ਤੁਹਾਨੂੰ। ਇਹ ਮੈਂ ਆਪਣਾ ਸਵੈਟਰ ਸ਼ੁਰੂ ਕਰਿਆ ਹੋਇਆ ਜੀ। ਪੂਰਾ ਸਵੈਟਰ ਬਣਾ ਕੇ ਵੀ ਮੈਂ ਤੁਹਾਨੂੰ ਦਿਖਾਉਂਗੀ ਇਹ, ਪਰ ਅੱਜ ਮੈਂ ਤੁਹਾਨੂੰ ਇਹਦੇ ਕੁੰਡੇ ਪਾਉਣੇ ਦੱਸੂੰਗੀ ਜੀ ਵੀ ਕਿਵੇਂ ਕੁੰਡੇ ਪਾਏ ਆ ਮੈਂ ਥੱਲੇ ਤੋਂ। ਇਹਦੇ ਡਿਜ਼ਾਈਨਰ ਕੁੰਡੇ ਪਾਏ ਹੋਏ ਆ ਇਹ। ਅਗਲੀ ਵੀਡੀਓ 'ਚ ਦੱਸੂੰਗੀ ਮੈਂ ਤੁਹਾਨੂੰ ਬਾਰਡਰ, ਉਸ ਤੋਂ ਅਗਲੀ ਵਿੱਚ ਦੱਸੂੰਗੀ ਜੀ ਮੈਂ ਤੁਹਾਨੂੰ ਇਹਦਾ ਡਿਜ਼ਾਈਨ ਕਿਵੇਂ ਬਣਾਇਆ। ਪੂਰਾ ਸਵੈਟਰ ਬਣਾ ਕੇ ਵੀ ਮੈਂ ਤੁਹਾਨੂੰ ਦਿਖਾਉਂਗੀ ਜੀ ਇਹ ਕਿਵੇਂ ਦਾ ਬਣਿਆ, ਕਿੰਨੇ ਆਪਾਂ ਨੇ ਕੁੰਡੇ ਪਾਏ ਇਹਦੇ, ਕਿੰਨੀ ਆਪਾਂ ਲੰਬਾਈ ਕਰੀ, ਕਿਵੇਂ ਆਪਾਂ ਇਹਦੀ ਕਾਟ ਪਾਈ, ਸਾਰਾ ਕੁਝ ਦੱਸੂੰਗੀ ਜੀ ਮੈਂ ਤੁਹਾਨੂੰ। ਅੱਜ ਮੈਂ ਇਹ ਵੀਡੀਓ 'ਚ ਤੁਹਾਨੂੰ ਦੱਸੂੰਗੀ ਜੀ ਕੁੰਡੇ ਪਾਉਣੇ, ਜਿਹੜੇ ਇਹਦੇ ਮੈਂ ਕੁੰਡੇ ਪਾਏ ਹੋਏ ਆ। ਦੇਖੋ, ਡਿਜ਼ਾਈਨਰ ਪਾਏ ਹੋਏ ਆ। ਚਲੋ ਜੀ, ਆਪਾਂ ਦੇਖਦੇ ਹਾਂ ਕੁੰਡੇ ਕਿਵੇਂ ਪਾਉਣੇ ਆ ਇਹਦੇ। ਕੁੰਡਿਆਂ ਨੂੰ ਪਾਉਣ ਵਾਸਤੇ ਆਪਾਂ ਨੇ ਪਹਿਲਾਂ ਉਹਨਾਂ ਨੂੰ ਦੂਰੀ ਕਰ ਲੈਣਾ, ਫਿਰ ਆਪਾਂ ਨੇ ਤਿੰਨ ਲੜੀ ਕਰ ਲੈਣਾ। ਇਹ ਉੱਨ ਹੈ ਜੀ ਜਿਹੜੀ ਇਹ ਦਸ ਨੰਬਰ ਦੀਆਂ ਸਲਾਈਆਂ ਨਾਲ ਬੁਣਨ ਵਾਲੀ ਹੈ, ਇਹਦੇ ਕਰਕੇ ਆਪਾਂ ਨੇ ਇਹਨੂੰ ਉੱਨ ਨੂੰ ਚੌੜੀ ਕਰਨਾ। ਜੇ ਆਪਣੇ ਕੋਲ ਉੱਨ ਮੋਟੀ ਹੈ ਤਾਂ ਆਪਾਂ ਤਿੰਨ ਲੜੀ ਵੀ ਕਰ ਸਕਦੇ ਹਾਂ, ਉਹ ਆਪਾਂ ਨੇ ਦੇਖ ਲੈਣਾ। ਇੰਨੀ ਕੁ ਮੋਟੀ ਚਾਹੀਦੀ ਹੈ, ਫਿਰ ਬਹੁਤ ਜ਼ਿਆਦਾ ਮੋਟੀ ਵੀ ਨਹੀਂ ਵਧੀਆ ਲੱਗਦੀ। ਇਹ ਤੁਸੀਂ ਆਪਣਾ ਧਿਆਨ ਰੱਖਣਾ, ਜੇ ਉੱਨ ਜ਼ਿਆਦਾ ਮੋਟੀ ਹੈ ਤਾਂ ਤਿੰਨ ਲੜੀ ਕਰ ਲਓ, ਨਹੀਂ ਆਪਾਂ ਨੇ ਚਾਰ ਲੜੀ ਕਰ ਲੈਣੀ। ਇਹ ਚਾਰ ਲੜੀ ਕਰਕੇ ਦੇਖੋ ਜੀ, ਆਪਾਂ ਨੇ ਇਹ ਆਹ ਧਾਗਾ ਜੀ ਜਿਹੜਾ ਇਸ ਤਰ੍ਹਾਂ ਘੁਮਾ ਲੈਣਾ, ਇਸ ਤਰ੍ਹਾਂ ਘੁਮਾ ਕੇ ਜਣੋ ਕਿ ਇਹ ਆਪਣੇ ਦੋ ਕੁੰਡੇ ਇਕੱਠੇ ਬਣ ਜਾਣਗੇ। ਉਸ ਤੋਂ ਬਾਅਦ ਆਪਾਂ ਨੇ ਜਿਵੇਂ ਆਪਾਂ ਆਮ ਕੁੰਡਾ ਪਾਉਂਦੇ ਹੁੰਦੇ ਹਾਂ, ਇਸ ਤਰ੍ਹਾਂ ਕੁੰਡਾ ਪਾ ਲੈਣਾ ਜੀ। ਦੂਜਾ ਕੁੰਡਾ ਆਪਾਂ ਨੇ ਪਹਿਲਾਂ ਆਪਾਂ ਨੇ ਇਸ ਤਰ੍ਹਾਂ ਪਾਇਆ ਤਾਂ ਹੁਣ ਉਸ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਪਾਉਣਾ।
ਦੋ ਦੋ ਕੁੰਡੇ ਇਹ ਬਣੀ ਜਾਣੇ ਆ ਜੀ, ਪੈਣੇ ਅਲੱਗ-ਅਲੱਗ ਹੈ ਪਰ ਦੋ ਕੁੰਡੇ ਇਕੱਠੇ ਹੋ ਜਾਂਦੇ ਆ ਇਹ। ਦੇਖੋ ਜੀ, ਪਹਿਲਾਂ ਆਪਾਂ ਨੇ ਇਸ ਤਰ੍ਹਾਂ ਸਿੱਧਾ ਕੁੰਡਾ ਪਾ ਲਿਆ। ਆ ਦੇਖੋ ਜੀ, ਇੱਕ ਕੁੰਡਾ ਬਣ ਗਿਆ। ਫਿਰ ਜਦ ਆਪਾਂ ਨੇ ਇੱਥੋਂ ਆਹ ਉਂਗਲ ਆ ਜਿਹੜੀ ਇੱਥੋਂ ਪਾ ਕੇ ਆਏਂ ਕੁੰਡਾ ਪਾਉਣਾ ਏ। ਆ ਦੇਖੋ ਜੀ, ਇਹ ਦੋ ਕੁੰਡੇ ਬਣ ਗਏ। ਜਦ ਵੀ ਆਪਾਂ ਨੇ ਕੁੰਡੇ ਪਾਉਣੇ ਆ, ਇਹੀ ਧਿਆਨ ਰੱਖਣਾ ਵੀ ਇਹ ਦੋ ਦੋ ਕੁੰਡੇ ਆ ਜਿਹੜੇ ਇਸ ਤਰ੍ਹਾਂ ਬਣਨੇ ਚਾਹੀਦੇ ਆ ਜੋਟਾ ਜੋਟਾ। ਜੇ ਆਪਣਾ ਇੱਕ ਰਹਿ ਗਿਆ ਤਾਂ ਆਪਣਾ ਸਮਝ ਲਓ ਵੀ ਇਹ ਖਰਾਬ ਹੋ ਗਿਆ। ਫਿਰ ਆਪਾਂ ਨੇ ਆਪਣਾ ਧਿਆਨ ਨਾਲ ਕੁੰਡਿਆਂ ਨੂੰ ਸ਼ੁਰੂ ਕਰਨਾ। ਪਹਿਲਾਂ ਆਪਾਂ ਨੇ ਇਸ ਤਰ੍ਹਾਂ ਕੁੰਡਾ ਪਾ ਲੈਣਾ, ਫਿਰ ਆਪਾਂ ਨੇ ਥੱਲੇ ਤੋਂ ਚੱਕ ਕੇ ਪਹਿਲਾ ਕੁੰਡਾ ਇਸ ਤਰ੍ਹਾਂ, ਦੂਜਾ ਕੁੰਡਾ ਇਸ ਤਰ੍ਹਾਂ। ਦੇਖੋ ਜੀ, ਡਿਜ਼ਾਈਨ ਥੱਲੇ ਬਣਨ ਲੱਗ ਗਿਆ। ਵਧੀਆ ਲੱਗਦੇ ਆ ਜੀ ਡਿਜ਼ਾਈਨਰ ਕੁੰਡੇ ਪਾਏ ਹੋਏ ਆਪਣੇ ਸਵੈਟਰ ਵਿੱਚ, ਸਵੈਟਰ ਜਾਕਟ। ਕੋਟੀ ਵਿੱਚ ਤਾਂ ਆਪਾਂ ਸਿੱਧੇ ਵੀ ਪਾ ਲਈਏ ਤਾਂ ਵੀ ਵਧੀਆ ਲੱਗਦੇ ਆ, ਕਿਉਂਕਿ ਥੱਲੇ ਚਲੇ ਜਾਂਦੇ ਆ। ਇਹ ਜਿਹੜੇ ਆਪਣੇ ਸਵੈਟਰ ਨੇ ਥੋੜ੍ਹੇ ਜਿਹੇ ਉੱਚੇ ਰਹਿ ਜਾਂਦੇ ਆ, ਇਹ ਇਸ ਤਰ੍ਹਾਂ ਡਿਜ਼ਾਈਨਰ ਕੁੰਡੇ ਪਾਏ ਹੋਏ ਜ਼ਿਆਦਾ ਵਧੀਆ ਲੱਗਦੇ ਆ। ਇਹ ਵੀਡੀਓ ਵਿੱਚ ਮੈਂ ਤੁਹਾਨੂੰ ਕੁੰਡੇ ਪਾਉਣੇ ਦੱਸੂੰਗੀ ਜੀ, ਇਸ ਤੋਂ ਅਗਲੀ ਵਿੱਚ ਮੈਂ ਤੁਹਾਨੂੰ ਬਾਰਡਰ ਦਾ ਡਿਜ਼ਾਈਨ ਦੱਸੂੰਗੀ ਜੀ, ਕਿਉਂਕਿ ਜੇ ਆਪਾਂ ਇੱਕੋ ਵੀਡੀਓ 'ਚ ਦੱਸਦੇ ਹਾਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਕਮੈਂਟ, ਸ਼ੇਅਰ ਕਰਿਆ ਕਰੋ ਜੀ। ਦੇਖੋ ਜੀ, ਕਿੰਨੇ ਸੋਹਣੇ ਡਿਜ਼ਾਈਨਰ ਕੁੰਡੇ ਬਣੇ ਆਪਣੇ ਇਹ। ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।